29 ਮਈ ਨੂੰ ਜਵਾਹਰਕੇ ਸਿੱਧੂ ਮੂਸੇਵਾਲੇ ਤੇ ਹਮਲਾ ਹੋਣ ਤੋਂ ਬਾਅਦ ਜਿੱਥੇ ਸਾਰੇ ਲੋਕ ਵੀਡੀਓ ਬਣਾ ਰਹੇ ਸਨ, ਉੱਥੇ ਹੀ ਪਿੰਡ ਮੂਸੇ ਦਾ ਹੀ ਇਹ ਨੌਜਵਾਨ ਗੁਰਪਿਆਰ ਸਿੰਘ ਜਦੋਂ ਉੱਥੇ ਪਹੁੰਚਿਆ ਤਾਂ ਉਸਨੇ ਗੱਡੀ ਵਿੱਚੋਂ ਸਿੱਧੂ ਨੂੰ ਪਹਿਚਾਣ ਲਿਆ ਤੇ ਫਿਰ ਉੱਪਰ ਕੀਤਾ ਤੇ ਫਿਰ ਬਾਕੀ ਲੋਕਾਂ ਦੀ ਮਦਦ ਨਾਲ ਸਿੱਧੂ ਨੂੰ ਹਸਪਤਾਲ ਪਹੁੰਚਾਇਆ। ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਇਸ ਵੀਰ ਦੇ ਘਰ ਪਹੁੰਚੇ, ਕਿਉਂਕਿ ਇਸ ਵੀਰ ਦੇ ਘਰ ਦੀ ਹਾਲਤ ਬਹੁਤ ਖਸਤਾ ਸੀ ਤੇ ਇਸ ਨੇ ਬਲਕੌਰ ਸਿੰਘ ਨੂੰ ਮਦਦ ਕਰਨ ਦੀ ਅਪੀਲ ਕੀਤੀ ਸੀ। ਬਲਕੌਰ ਸਿੰਘ ਨੇ ਵੀ ਇਸ ਦੇ ਘਰ ਦਾ ਸਾਰਾ ਖਰਚਾ ਚੁੱਕਿਆ ਤੇ ਲੈਂਟਰ ਪਵਾ ਕੇ ਦਿੱਤਾ, ਜਿਸ ਕਾਰਨ ਇਸ ਵੀਰ ਦੇ ਸੱਦੇ ਤੇ ਅੱਜ ਬਲਕੌਰ ਸਿੰਘ ਇਸ ਦੇ ਘਰ ਆਏ ਤੇ ਦੇਖੋ ਕੀ ਬੋਲੇ।
ਕਹਿ ਸਕਦਾ ਵੀ ਉਹ ਇੱਕ ਸਿਆਣੇ ਕਹਿੰਦੇ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਹਨਾ। ਮਾੜਾ ਵਕਤ ਆਇਆ, ਘਟਨਾ ਘਟੀ, ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਜੋ ਹਾਲਾਤ ਉੱਥੇ ਸੀਗੇ, ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ। ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ ਕਰੀ ਸੀ। ਮੈਨੂੰ ਯਾਦ ਸੀ, ਪਰ ਕਦੇ ਕਦੇ ਕਹਿੰਦੇ ਆਪਾਂ ਕਰਜ਼ਾ ਜਿਹੜਾ ਉਦੋਂ ਉਤਾਰ ਸਕਦੇ ਹਾਂ ਜਦੋਂ ਕਿਤੇ ਸਮਾਂ ਮਿਲਦਾ ਹੈ, ਹਨਾ। ਤਾਂ ਵੀਰ ਨੇ ਇੱਛਾ ਜ਼ਾਹਿਰ ਕੀਤੀ, ਮੈਂ ਮਕਾਨ ਤੋਂ ਬਿਨਾਂ ਤੰਗ ਆ ਤੇ ਇੱਕੋ ਹੀ ਕਮਰਾ, ਦੋ ਭਰਾ ਰਹਿੰਦੇ ਸੀਗੇ, ਇੱਕ ਬਾਰਿਸ਼ ਦਾ ਸੀਜ਼ਨ ਆ। ਤਾਂ ਮੈਂ ਇਹਨੂੰ ਵਾਅਦਾ ਕੀਤਾ ਸੀ ਵੀ ਚਲੋ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਿਰੇ ਲਾਵਾਂਗੇ। ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ, ਬੜੀ ਖੁਸ਼ੀ ਹੈ ਇਸ ਗੱਲ ਦੀ। ਪਰਮਾਤਮਾ ਸਾਰੇ ਪਰਿਵਾਰ ਤੇ ਤੰਦਰੁਸਤੀ, ਮਿਹਰ ਭਰਿਆ ਹੱਥ ਰੱਖੇ।